ਕਿੱਥੇ ਭੱਜਣਾ, ਕਿੱਥੇ ਦੌੜਨਾ, ਕਿੱਥੇ ਠਹਿਰਨਾ, ਆਹ ਚੀਜ਼ ਜੋਤਸ਼ੀ ਦੱਸ ਸਕਦਾ।
ਨੁਕਸਾਨ ਹੋ ਸਕਦਾ ਹੈ, ਐਕਸੀਡੈਂਟ ਹੋ ਸਕਦਾ ਹੈ।
101%, 101% ਪ੍ਰੋਡਕਸ਼ਨ ਹੁੰਦੀ ਹੈ। ਮੰਨ ਲਓ ਕਿਸੇ ਤੇ ਮੰਗਲ 6 ਆਇਆ ਵਰਸ਼ ਕੁੰਡਲੀ 'ਚ, ਤਾਂ ਉਹਨੂੰ ਕਿਹਾ ਜਾਂਦਾ ਬਾਈ ਇਸ ਸਾਲ ਮਿੱਠਾ ਨਾ ਦੇਈਂ, ਇਸ ਸਾਲ ਸੈਲੀਬ੍ਰੇਸ਼ਨ ਨਾ ਕਰੀਂ। ਤਾਂ ਕਈ ਲੋਕ ਦੁਬਾਰਾ ਪੁੱਛਦੇ ਆ, ਲੈ ਹੁਣ ਇਦਾਂ ਕਿਵੇਂ ਜੇ ਡੱਬਾ ਆ ਗਿਆ ਕੀ ਕਰਾਂਗੇ ਫਿਰ, ਉੱਥੇ ਚੜਾਉਂਦੇ ਆ। ਮੈਂ ਕਹਿੰਦੀ ਆ ਕਰਕੇ ਵੇਖ ਲਓ, ਕਰ ਲਓ ਫਿਰ, ਚੜਾ ਲਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan Channel ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਜੋਤਿਸ਼ ਵਿਗਿਆਨ ਬਾਰੇ ਗੱਲ ਕਰਦੇ ਹਾਂ। ਸਾਡੇ ਮੁਲਕ ਵਿੱਚ ਜੋਤਿਸ਼ ਵਿਗਿਆਨ ਦੀ ਥਾਂ ਧਾਰਮਿਕ ਆਸਥਾ ਨਾਲ ਜੋੜਿਆ ਜਾਂਦਾ ਹੈ। ਇਸ ਕਰਕੇ ਬਹੁਤ ਵੱਡਾ ਹਿੱਸਾ ਜੋਤਿਸ਼ ਨੂੰ ਨਹੀਂ ਮੰਨਦਾ ਤੇ ਉਸ ਤੇ ਕਿੰਤੂ ਪਰੰਤੂ ਸਵਾਲ ਕਰਦਾ ਹੈ। ਪਿਛਲੇ ਕੁਝ ਸਾਲਾਂ ਦੌਰਾਨ ਪੰਜਾਬੀ ਸਿੱਖ ਬਰਾਦਰੀ ਵਿੱਚੋਂ ਸਿੱਖਾਂ ਚੋਂ ਜੇ ਅੱਗੇ ਕਹੀਏ ਤਾਂ ਸਾਨੂੰ ਬਹੁਤ ਸਾਰੇ ਬੰਦੇ ਜੋਤਿਸ਼ ਵਿਗਿਆਨ ਬਾਰੇ ਮੰਨਣ ਵਾਲੇ ਤੇ ਨਾ ਮੰਨਣ ਵਾਲੇ ਵੀ ਮਿਲਣਗੇ। ਅਸੀਂ ਪਹਿਲੀ ਵਾਰ ਤੁਹਾਨੂੰ ਅਜਿਹੇ ਜੋਤਿਸ਼ ਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅਸਲ ਦੇ ਵਿੱਚ ਇਹ ਇੱਕ ਮਤਲਬ ਪ੍ਰੈਕਟੀਕਲੀ ਤੌਰ ਤੇ ਹੋਇਆ, ਕਿਉਂਕਿ ਮੈਂ ਤੋਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਂ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਸੀ ਤੇ ਮੈਂ ਜੌਬ ਕਰਦੀ ਸੀ, ਬੜੇ ਵਧੀਆ ਆਰਾਮ ਨਾਲ ਚੱਲਦੀ ਸੀ ਜੌਬ, ਬੈਂਕ 'ਚ ਜੌਬ ਕਰਦੀ ਸੀ। ਤਾਂ ਕੀ ਹੋਇਆ, ਮੇਰੇ ਇਨ-ਲਾਜ਼ ਕਾਫੀ ਮੰਨਦੇ ਆ ਐਸਟ੍ਰੋਲੋਜੀ ਨੂੰ, ਮੇਰੀ ਸੱਸ ਬਹੁਤ ਮੰਨਦੇ ਆ। ਤੇ ਉਹਨਾਂ ਨੇ ਏਦਾਂ ਹੀ ਮੈਂ ਦੱਸਿਆ ਪਹਿਲਾਂ ਵੀ ਕਿ ਮੈਂ ਜੋਤਸ਼ੀ ਕੋਲ ਗਈ ਕਿਸੇ ਕੋਲ, ਤੇ ਉਹਨੇ ਕਿਹਾ, ਮਤਲਬ ਮੈਂ ਇਹ ਮੰਨਦੀ ਆ, ਹੁਣ ਮੈਂ ਬਹੁਤ ਸਟਰੋਂਗਲੀ ਮੰਨਦੀ ਆ ਕਿ ਹਰ ਚੀਜ਼ ਦਾ ਵਕਤ ਹੈ। ਤੇ ਉਹਨੇ ਇਹੀ ਚੀਜ਼ ਦੱਸਿਆ ਕਿ ਹਜੇ ਵਕਤ ਨਹੀਂ ਆ, ਜਦੋਂ ਵਕਤ ਆਇਆ ਉਦੋਂ ਸਭ ਕੁਝ ਠੀਕ ਹੋ ਜਾਊਗਾ। ਪਰ ਮੈਂ ਤਾਂ ਜੋਤਸ਼ੀ ਤੋਂ ਇਹ ਪੁੱਛਣ ਜਾਂਦੀ ਸੀ ਨਾ ਕਿ ਕਦੋਂ ਹੋਏਗਾ, ਹੋ ਜਵੇ, ਤੂੰ ਦੱਸ ਹੋ ਜਵੇ, ਇਹ ਕੰਮ ਮੇਰਾ ਹੋ ਜਵੇ। ਆਮ ਤੌਰ ਤੇ ਆਪਾਂ ਜੋਤਸ਼ੀ ਕੋਲੇ ਪੁੱਛਣ ਜਾਂਦੇ ਆ ਕਿ ਸਾਡਾ ਜੀ ਕੰਮ ਕਰ ਦਿਓ, ਹਨਾ। ਤਾਂ ਮੈਂ ਉਹਨੂੰ ਕਿਹਾ ਸਾਡਾ ਬਾਹਰ ਦਾ ਬਣ ਜਵੇ ਬਸ, ਤੂੰ ਐਂ ਕਰ ਦੇ ਕੁਛ। ਤੇ ਉਹਨੇ ਕਹਿਣਾ ਬਣ ਜਾਊਗਾ ਬਸ।
ਜੋ ਆਪ ਸਿੱਖ ਪਰਿਵਾਰ ਵਿੱਚੋਂ ਜੱਟ ਪਰਿਵਾਰ ਨਾਲ ਬਿਲੋਂਗ ਕਰਦੇ ਹਨ, ਉਹਨਾਂ ਦੀਆਂ ਗੱਲਾਂ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਜੋਤਿਸ਼ ਵਿਗਿਆਨ ਹੈ ਜਾਂ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਮੁੱਦਾ ਸਾਡੀਆਂ ਜ਼ਿੰਦਗੀਆਂ ਦੇ ਉੱਪਰ ਕਿਵੇਂ ਅਸਰ ਪਾਉਂਦਾ ਹੈ। ਨਛੱਤਰ ਕੀ ਹੁੰਦੇ ਹਨ, ਇਹਨਾਂ ਦੀ ਕੀ ਪਰਿਭਾਸ਼ਾ ਹੈ, ਜਿਹੜੇ ਗ੍ਰਹਿਾਂ ਜਿਵੇਂ ਮੰਗਲ ਅਤੇ ਸ਼ਨੀ ਤੋਂ ਡਰਾਇਆ ਜਾਂਦਾ ਹੈ ਉਹ ਡਰ ਕਿਉਂ ਪੈਦਾ ਹੁੰਦੇ ਹਨ, ਮੰਗਲੀਕ ਕੀ ਹੁੰਦਾ ਹੈ। ਬਹੁਤ ਸਾਰੇ ਸਵਾਲ ਸਾਡੇ ਮਨਾਂ ਵਿੱਚ ਹੁੰਦੇ ਹਨ।
ਹੋਈਆਂ। ਮੈਂ ਉਹਦੇ ਕੋਲ ਗਈ ਤੇ ਮੈਂ ਕਿਹਾ ਵੀ ਕੁਛ ਨਹੀਂ ਹੋਇਆ ਤੇ ਤੂੰ ਆਹ ਤੇ ਜ਼ਰੂਰ ਹੋ ਗਿਆ। ਤੇ ਉਹਨੇ ਮੈਨੂੰ ਦੱਸਿਆ ਕਿ ਇਹ ਐਸਟ੍ਰੋਲੋਜੀ ਕਰਕੇ ਹੋਇਆ, ਆਹ ਗ੍ਰਹਿ ਦੀ ਦਸ਼ਾ ਚੱਲੀ, ਇਸ ਕਰਕੇ ਆ ਹੋਇਆ। ਮੈਂ ਉਹਨੂੰ ਦੱਸਿਆ ਵੀ ਅੱਛਾ ਇਹਦੇ ਕਰਕੇ ਹੋਇਆ। ਉਹ ਕਹਿੰਦਾ ਹਾਂ। ਮੈਂ ਕਿਹਾ ਇਹ ਕੀ ਕਰਦੇ ਆ? ਕਹਿੰਦਾ ਇਹੀ ਸਾਰਾ ਕੁਝ ਕਰਦੇ ਆ। ਮੈਂ ਕਿਹਾ ਜੇ ਇਹ ਕਰਦੇ ਆ ਤਾਂ ਫਿਰ ਇਹਨਾਂ ਨੂੰ ਫੜਦੇ ਆ। ਤੇ ਫਿਰ ਉਹੀ ਕੰਪਿਊਟਰ ਵਾਲਾ ਦਿਮਾਗ, ਕਿਉਂਕਿ ਇੰਜੀਨੀਅਰਿੰਗ ਕੰਪਿਊਟਰ ਦੀ ਕੀਤੀ ਹੋਈ ਸੀ, ਬਸ ਮੈਂ ਜਿਉਂ ਕਿਤਾਬਾਂ ਪੜ੍ਹੀਆਂ ਜੀ, ਜਿਉਂ ਪੜ੍ਹੀਆਂ, ਸਭ ਦੇ ਟੇਵੀ ਲੈ ਕੇ ਬਹਿ ਜਾਣਾ, ਬਸ ਇਹੀ ਦੇਖੀ ਜਾਣਾ, ਆਹ ਗ੍ਰਹਿ ਆਹ ਕਰਦਾ, ਅੱਛਾ ਇੱਥੇ ਬੈਠਾ ਹੋਵੇ ਆਹ ਕਰਦਾ, ਤਾਂ ਇਹਦੇ ਨਾਲ ਆਹ ਹੋਇਆ। ਬਸ ਉਹ ਕੋਖੀ ਦਿਮਾਗ ਵਾਂਗੂ ਨਾ ਫਿਰ ਮੈਂ ਮਤਲਬ ਮੰਨ ਲਓ ਕਿ ਐਸਟ੍ਰੋਲੋਜੀ ਦੇ ਵਿੱਚ ਹੀ ਵੜ ਗਈ, ਜਿਹਨੂੰ ਆਪਾਂ ਕਹਿੰਦੇ ਆ ਪੜ੍ਹੀ। ਪਰ ਬੜਾ ਮੈਨੂੰ ਹੈਰਾਨੀ ਹੋਈ
ਜੱਸੀ ਮਾਨ ਜੀ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਇਸ ਕੰਮ ਵਿੱਚ ਕਿਵੇਂ ਆਏ, ਉਹਨਾਂ ਨੇ ਦੱਸਿਆ ਕਿ ਮੇਰੀ ਸੱਸ ਬਹੁਤ ਮੰਨਦੀ ਹੈ ਇਸ ਨੂੰ। ਮੈਂ ਉਹਨਾਂ ਨੂੰ ਪਹਿਲਾਂ ਦੱਸਿਆ ਕਿ ਮੈਂ ਕਿਸੇ ਜੋਤਸ਼ੀ ਕੋਲ ਗਈ, ਕਿਸੇ ਕੋਲ ਉਸ ਨੇ ਕਿਹਾ ਕਿ ਇਹ ਸਭ ਕੁਝ ਹੁੰਦਾ ਹੈ। ਉਹਨਾਂ ਨੂੰ ਸਵਾਲ ਕੀਤਾ ਗਿਆ, ਜੇ ਜੋਤਿਸ਼ ਵਿੱਦਿਆ ਸੱਚ ਹੈ ਤਾਂ ਗੁਰੂ ਸਾਹਿਬਾਨਾਂ ਨੇ ਇਸ ਨੂੰ ਕਿਉਂ ਨਹੀਂ ਅਪਣਾਇਆ? ਅੱਗੇ ਤੁਸੀਂ ਆਪ ਸੁਣੋ।
ਸਕਦੇ ਆਪਾਂ ਗੁਰੂ ਸਾਹਿਬਾਨ ਨੇ ਅਪਣਾਇਆ ਨਹੀਂ ਹੈ। ਠੀਕ ਹੈ, ਆਪਣਾ ਇੱਕ ਅਲੱਗ ਆਪਣੀ ਸੋਚ ਬਣਦੀ ਹੈ, ਆਪਣਾ ਇੱਕ ਧਰਮ ਨੂੰ ਪ੍ਰੈਫਰ ਦਿੰਦੇ ਆ, ਦੇਣਾ ਚਾਹੀਦਾ, ਪਰ ਕਰਮ ਜਿਹੜਾ ਹੈ ਨਾ ਸਾਡਾ, ਕਰਮ ਪ੍ਰਧਾਨ ਹੁੰਦਾ ਏ। ਕਰਮ ਨਾਲ ਹੀ ਸਾਡਾ ਧਰਮ ਜੁੜ ਜਾਂਦਾ। ਜਿੱਦਾਂ ਦੀ ਸਾਡੀ ਨੀਅਤ, ਉਦਾਂ ਦੇ ਸਾਡੇ ਕਰਮ। ਹੁਣ ਦੇਖੋ ਤੁਸੀਂ, ਮੈਂ ਤੁਹਾਨੂੰ ਹੁਣ ਦੱਸਦੀ ਹਾਂ, ਆਪਾਂ ਇਸ ਧਰਮ 'ਚ ਆ। ਬਾਬੇ ਨਾਨਕ ਨੂੰ ਕਿਹਾ ਸੀ, ਜਿਹੜੇ ਪੰਡਤ ਨੂੰ ਉਹਨਾਂ ਨੇ ਬੁਲਾਇਆ ਸੀ ਤੇ ਵੀ ਇਹ ਬਾਬਾ ਨਾਨਕ ਜਿਹੜਾ ਇਹ ਪੈਦਾ ਹੋਏ ਬੱਚਾ ਸੀ ਜਦੋਂ, ਤਾਂ ਉਹ ਪੰਡਤ ਨੇ ਕਿਹਾ, ਸ਼ਾਇਦ ਉਹਨਾਂ ਦਾ ਨਾਮ ਦਿਆਲ ਸਿੰਘ, ਦਿਆਲ ਸੀ ਕੋਈ ਪੰਡਤ ਹੈ ਨਾ, ਉਹਨਾਂ ਨੇ ਕਿਹਾ ਵੀ ਇਹ ਤਾਂ ਰੱਬੀ ਨੂਰ ਹੈ। ਉਹਨੂੰ ਕਿਵੇਂ ਪਤਾ ਲੱਗਿਆ ਰੱਬੀ ਨੂਰ ਹੈ? ਕੁਛ ਤਾਂ ਦੇਖਿਆ।
ਇਸ ਤੋਂ ਅੱਗੇ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ।
ਬਾਬੇ ਨਾਨਕ ਨੂੰ ਕਿਹਾ ਸੀ, ਜਿਹੜੇ ਪੰਡਤ ਨੂੰ ਉਹਨਾਂ ਨੇ ਬੁਲਾਇਆ ਸੀ ਤੇ ਵੀ ਇਹ ਬਾਬਾ ਨਾਨਕ ਜਿਹੜਾ ਇਹ ਪੈਦਾ ਹੋਏ ਬੱਚਾ ਸੀ ਜਦੋਂ, ਤਾਂ ਉਹ ਪੰਡਤ ਨੇ ਕਿਹਾ, ਸ਼ਾਇਦ ਉਹਨਾਂ ਦਾ ਨਾਮ ਦਿਆਲ ਸਿੰਘ, ਦਿਆਲ ਸੀ ਕੋਈ ਪੰਡਤ ਹੈ ਨਾ, ਉਹਨਾਂ ਨੇ ਕਿਹਾ ਵੀ ਇਹ ਤਾਂ ਰੱਬੀ ਨੂਰ ਹੈ। ਉਹਨੂੰ ਕਿਵੇਂ ਪਤਾ ਲੱਗਿਆ ਰੱਬੀ ਨੂਰ ਹੈ? ਕੁਛ ਤਾਂ ਦੇਖਿਆ। ਕੋਈ ਰੱਬ ਥੋੜਾ ਸੀ ਉਹ ਪੰਡਤ, ਕੁਛ ਤਾਂ ਦੇਖਿਆ ਹੀ ਹੋਇਆ ਉਹਨੇ। ਤਾਂ ਇਹਦਾ ਮਤਲਬ ਇਹ ਚੀਜ਼ ਤਾਂ ਹੈ ਨਾ। ਜੇ ਬਾਬੇ ਨਾਨਕ ਨੇ ਬੜੇ ਤਰਕ ਨਾਲ ਤੇ ਬੜੇ ਲੌਜੀਕ ਨਾਲ ਆਪਣੇ ਬਾਬਾ ਜੀ ਨੇ ਜਵਾਬ ਦਿੱਤਾ ਸੀ ਕਿ ਮੈਂ ਜਨੇਊ ਪਾਉਣਾ ਨਹੀਂ ਹੈ, ਮੈਨੂੰ ਇਹਦਾ ਤਰਕ ਤੇ ਲੌਜੀਕ ਦੱਸੋ। ਇਹੀ ਤਾਂ ਕਰਕੇ ਮਨਾ ਕੀਤਾ ਸੀ। ਜਦੋਂ ਅਸੀਂ ਤਰਕ ਤੇ ਲੌਜੀਕ ਦੱਸਦੇ ਹਾਂ ਤਾਂ ਉਹ ਸਾਇੰਸ ਬਣਦੀ ਆ। ਉਹਦੇ ਕੋਲ ਹੈ ਨਹੀਂ ਸੀ ਉਹਦਾ ਜਵਾਬ, ਤਾਂ ਠੀਕ ਆ, ਧਾਗੇ ਪਾਉਣ ਨਾਲ, ਤਵੀਤ ਪਾਉਣ ਨਾਲ, ਚੀਜ਼ਾਂ ਪਾਉਣ ਨਾਲ ਥੋੜਾ ਕੁਝ ਹੋਣਾ। ਤੇ ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ ਧਰਮ ਨੂੰ ਪ੍ਰੈਫਰ ਦਿੰਦੇ ਹਾਂ, ਦੇਣਾ ਚਾਹੀਦਾ, ਮੰਨਣਾ ਚਾਹੀਦਾ।
ਮੈਂ ਸੋਚਿਆ ਕਿ ਸੱਚਮੁੱਚ ਹੀ ਸਟਾਰ ਕੰਮ ਕਰਦੇ ਹਨ। ਹਰ ਰੋਜ਼ ਵਕਤ ਤੋਂ ਪਹਿਲਾਂ ਅਤੇ ਕਿਸਮਤ ਤੋਂ ਜ਼ਿਆਦਾ ਨਹੀਂ ਮਿਲਦਾ। ਇਹ ਸੱਚ ਹੈ ਤੇ ਜਦੋਂ ਵਕਤ ਆਉਂਦਾ ਹੈ ਉਦੋਂ ਕੋਈ ਖੋਹ ਨਹੀਂ ਸਕਦਾ।
ਕਿਸਮਤ ਹੈ ਬਈ ਉਹਦੀ, ਉਹਦੇ ਕਰਮ ਨੇ, ਉਹਦਾ ਵਕਤ ਹੈ। ਵੀ ਦੇਖੋ, ਕਰਮ ਨੇ ਤੁਹਾਨੂੰ ਜਨਮ ਦੇ ਦਿੱਤਾ। ਆਪਾਂ ਪਿਛਲੇ ਜਨਮ ਦੀ ਗੱਲ ਕਰਦੇ ਹਾਂ, ਹਨਾ? ਜਨਮ ਦਿੱਤਾ ਇੱਕ ਪਰਿਵਾਰ 'ਚ, ਪਰ ਕਿਸਮਤ ਅਲੱਗ-ਅਲੱਗ ਦਿੱਤੀ। ਤੇ ਇੱਕ ਤਰੱਕੀਆਂ 'ਚ ਬੈਠਾ ਸਭ ਤੋਂ ਸੁਖੀ ਆ, ਪਰਿਵਾਰ ਵੀ ਹੈ, ਦੂਜਾ ਵਿਚਾਰਾ ਆਰਾਮ ਨਾਲ। ਦੋ ਦੁਕਾਨਾਂ ਬਣੀਆਂ ਹੋਈਆਂ, ਮੰਨ ਲਓ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦਿੰਨੀ ਆ, ਦੋ ਭਾਈਆਂ ਦੀਆਂ ਦੋ ਦੁਕਾਨਾਂ ਨੇ, ਬਾਪ ਇੱਕ ਹੈ, ਮਾਂ ਇੱਕ ਹੈ, ਇੱਕ 'ਚ ਰਸ਼ ਪਿਆ, ਦੂਜੇ 'ਚ ਕੋਈ ਜਾਂਦਾ ਕਿਉਂ ਨਹੀਂ?
ਫਿਰ ਉਹ ਮਿਹਨਤ ਹੈ ਕਿ ਕਿਸਮਤ ਹੈ?
ਉਹ ਸਟਾਰ ਨੇ ਜੀ ਤੁਹਾਡੇ, ਉਹ ਕਿਸਮਤ ਹੈ ਤੁਹਾਡੀ, ਉਹ ਵਕਤ ਹੈ ਤੁਹਾਡਾ। ਜਦੋਂ ਹੋ ਸਕਦਾ ਦੂਜੇ ਦਾ ਚੱਲੇ ਤੇ ਉਧਰ ਵੀ ਕੱਖ ਨਾ ਰਵੇ, ਇਹ ਵੀ ਕੋਈ ਪੱਕਾ ਨਹੀਂਗਾ। ਪਰ ਗੱਲ ਵਕਤ ਚੱਲਣ ਦੀ ਹੈ, ਗੱਲ ਸਟਾਰ ਚੱਲਣ ਦੀ ਹੈ।
ਅੱਗੇ ਉਹਨਾਂ ਨੇ ਕਿਹਾ ਕਿ ਅਸੀਂ ਮੰਨਦੇ ਹਾਂ ਕਿ ਸਾਡੇ ਧਰਮ ਨੂੰ ਮੰਨਣਾ ਚਾਹੀਦਾ ਹੈ, ਪਰ ਨਾਲ ਕਰਮ, ਨੀਅਤ ਅਤੇ ਪਰਵਰਿਸ਼ ਹੈ, ਸੋਚ ਹੈ। ਜਿੱਥੇ ਸਾਡੀ ਸੋਚ ਸਹੀ ਨਹੀਂ, ਸਟਾਰ ਹੀ ਸਾਡੀ ਸੋਚ ਬਣਦੇ ਹਨ। ਇੱਕੋ ਪਰਿਵਾਰ ਵਿੱਚ ਚਾਰ ਜੀਅ, ਇੱਕ ਹੀ ਮਾਂ ਦੇ ਚਾਰ ਬੱਚੇ ਪੈਦਾ ਕੀਤੇ, ਚਾਰਾਂ ਦੀ ਸੋਚ ਹੀ ਇੱਕ ਨਹੀਂ ਹੈ, ਕਿਉਂਕਿ ਪਰਿਵਾਰ ਵੀ ਇੱਕ ਹੈ, ਪਰਵਰਿਸ਼ ਵੀ ਇੱਕੋ ਜਿਹੀ ਹੋ ਰਹੀ ਹੈ, ਸਿੱਖਿਆ ਵੀ ਇੱਕੋ ਜਿਹੀ ਦਿੱਤੀ ਗਈ। ਇੱਕ ਬਹੁਤ ਅੱਗੇ ਚਲਾ ਗਿਆ ਤੇ ਇੱਕ ਉਸ ਥਾਂ ਉੱਪਰ ਹੀ ਬੈਠਾ ਰਹਿ ਗਿਆ। ਕਿਉਂ? ਅੱਗੇ ਉਹਨਾਂ ਨੇ ਕਿਹਾ, ਮੈਂ ਕਈਆਂ ਦੇ ਟੇਵੇ ਦੇਖੇ ਹਨ। ਇੱਕ ਕੋਈ ਮੇਰੇ ਕੋਲ ਆਇਆ, ਉਸ ਦਾ ਸ਼ੁੱਕਰ ਉੱਚ 'ਤੇ ਸੀ। ਉਹ ਕਹਿੰਦਾ, ਮੈਨੂੰ ਕਈ ਪੰਡਤਾਂ ਨੇ ਕਿਹਾ ਹੈ ਕਿ ਤੇਰਾ ਸ਼ੁੱਕਰ ਉੱਚ 'ਤੇ ਹੈ, ਉਦੋਂ ਉਹਦੀ ਸ਼ੁੱਕਰ ਦੀ ਦਸ਼ਾ ਚੱਲਣੀ ਹੈ ਜਦੋਂ ਉਹ 63 ਸਾਲ ਦਾ ਹੋ ਗਿਆ। ਉਸ ਨੇ 63 ਸਾਲ ਦਾ ਹੋ ਕੇ ਸ਼ੁੱਕਰ ਦਾ ਕੀ ਕਰਨਾ? ਪੰਡਤਾਂ ਨੇ ਕੀ ਕਿਹਾ ਕਿ ਤੂੰ ਬੜੇ ਭਾਗਾਂ ਵਾਲਾ ਏਂ, ਤੇਰਾ ਸ਼ੁੱਕਰ ਉੱਚਾ ਹੈ। ਉੱਚਾ ਸ਼ੁੱਕਰ ਕੀ ਕਰੂ? ਜਦੋਂ ਉਸ ਦੀ ਦਸ਼ਾ ਚੱਲੂ ਉਦੋਂ ਹੀ ਕੰਮ ਕਰੂ। ਗੱਲ ਲੌਜਿਕ ਦੀ ਹੈ। ਜੱਸੀ ਮਾਨ ਫੇਰ ਉਹ ਗੱਲ ਕਹਿੰਦੇ ਹਨ।
ਤਰਕ ਹੈ, ਉੱਥੇ ਸਹੀ ਹਿਸਾਬ ਨਾਲ ਕੀਤਾ ਗਿਆ ਹਿਸਾਬ ਕਿਤਾਬ। ਦੁਨਿਆਵੀ ਚੀਜ਼ਾਂ ਨੇ ਜੀ, ਇਹ ਦੁਨਿਆਵੀ ਦਾਅਵਾ ਹੈ, ਦੈਵੀ ਕੁਛ ਨਹੀਂ ਹੈ, ਇਹ 'ਚ ਸ਼ਕਤੀ ਕੁਛ ਨਹੀਂ ਹੈ।
ਨਹੀਂ ਹੈ।
ਜੋਤਿਸ਼ ਨਾ ਸ਼ਕਤੀ ਕੀ ਕੀ ਕਰ ਸਕਦੇ ਹੋ ਤੁਸੀਂ? ਆਪਣਾ ਨਹੀਂ ਬਦਲ ਸਕਦੇ, ਦੂਜੇ ਦਾ ਕੀ ਬਦਲੋਗੇ? ਆਪ ਜੋ ਪ੍ਰਕਿਰਤੀ ਹੈ, ਜੋ ਕੁਦਰਤ ਹੈ, ਜੋ ਪਾਵਰ ਕੁਦਰਤ 'ਚ ਹੈ, ਹਨਾ, ਆਪਾਂ ਉਹਦੇ ਅੰਦਰ ਜਨਮ ਲਿਆ ਇਸ ਧਰਤੀ ਤੇ, ਤੇ ਅਸੀਂ ਉਹਦੇ ਅੰਦਰ ਹੀ ਰਹਿ ਸਕਦੇ ਹਾਂ।
ਅੱਗੇ ਜੱਸੀ ਮਾਨ ਜੀ ਨੂੰ ਸਵਾਲ ਕੀਤਾ ਗਿਆ ਕਿ ਤੁਸੀਂ ਫਿਊਚਰ ਦੱਸ ਸਕਦੇ ਹੋ ਕਿ ਅੱਗੇ ਕੀ ਹੋਵੇਗਾ, ਕੀ ਜੋਤਿਸ਼ ਦੁਨੀਆ ਵਕਤ ਬਦਲ ਸਕਦੀ ਹੈ? ਉਹ ਕਹਿੰਦੇ ਨਹੀਂ ਬਦਲ ਸਕਦੀ, ਉਹ ਉਸ ਦੀ ਪ੍ਰੈਡਿਕਸ਼ਨ ਕਰ ਸਕਦੀ ਹੈ, ਵਕਤ ਨਹੀਂ ਬਦਲ ਸਕਦੀ।
ਫਿਊਚਰ ਕੋਈ ਵੀ ਨਹੀਂ ਦੱਸ ਸਕਦਾ। ਫਿਊਚਰ ਆਪਣਾ ਨਹੀਂ ਕਿਸੇ ਨੂੰ ਪਤਾ, ਦੂਜੇ ਨੂੰ ਕੀ ਦੱਸੂ? ਵਕਤ ਦੱਸ ਸਕਦਾ ਤੁਹਾਡੇ ਤੇ ਕਿੱਦਾਂ ਦਾ ਚੱਲਦਾ, ਵਕਤ ਕਿੱਦਾਂ ਦਾ ਹੈ, ਕੀ ਕਰਨਾ ਹੈ, ਕਿੱਥੇ ਸੰਭਲਣਾ ਹੈ, ਕਿੱਥੇ ਭੱਜਣਾ ਹੈ, ਕਿੱਥੇ ਦੌੜਨਾ ਹੈ, ਕਿੱਥੇ ਠਹਿਰਨਾ ਹੈ। ਆਹ ਚੀਜ਼ ਜੋਤਸ਼ੀ ਦੱਸ ਸਕਦਾ। ਹੁਣ ਕਿਸੇ ਨੂੰ ਦੱਸਿਆ ਭਾਈ, ਅਗਲਾ ਕਹਿੰਦਾ ਬੜੀਆਂ ਪਰੇਸ਼ਾਨੀਆਂ, ਉਹਨੂੰ ਕਹਿੰਦਾ 3 ਮਹੀਨੇ ਵੇਟ ਕਰ ਲੈ, ਕੱਖ ਨਾ ਕਰੀ, ਨਹੀਂ ਤੇ ਪਰੇਸ਼ਾਨ ਹੋ ਜਾਏਗਾ। 3 ਸਾਲ ਵੇਟ ਕਰ ਲੈ, ਆਹ ਗ੍ਰਹਿ ਦੀ ਦਸ਼ਾ ਚੱਲਣੀ ਆ ਤੇ ਜਦੋਂ ਨਿਕਲ ਗਿਆ ਤੇ ਠੀਕ ਹੋ ਜਾਊਗਾ। ਤੇ ਜੇ ਤੁਸੀਂ ਕਹੋ ਭਾਈ ਮੈਂ ਤੇ ਤੇਰਾ ਵਕਤ ਬਦਲ ਜੂ, ਲੈ ਵਕਤ ਬਦਲਦਾ ਤੇ ਆਪਣੀ ਹਾਲਾਤ ਇਦਾਂ ਦੇ ਥੋੜਾ ਹੁੰਦੇ, ਫਿਰ ਤੇ ਦੁਨੀਆ ਦਾ ਹੀ ਵਕਤ ਬਦਲ ਦਿੰਦੇ ਜੋਤਸ਼ੀ।
ਨਹੀਂ ਬਦਲ ਸਕਦਾ।
ਕਿਵੇਂ ਬਦਲੂਗਾ ਤੁਸੀਂ ਸੋਚੋ?
ਕੋਈ ਜੋਤਸ਼ੀ ਕਿਸੇ ਦਾ ਵਕਤ ਨਹੀਂ ਬਦਲ ਸਕਦਾ।
ਕਿਵੇਂ ਬਦਲੂ?
ਅੱਗੇ ਉਹਨਾਂ ਗ੍ਰਹਿ ਦੀ ਦਿਸ਼ਾ ਬਾਰੇ ਦੱਸਿਆ ਕਿਵੇਂ ਹੁੰਦੀ ਹੈ।
ਸਟਾਰਸ ਦੀ ਪ੍ਰੈਡਿਕਸ਼ਨ ਹੋ ਸਕਦੀ ਹੈ, ਕਿਹੜਾ ਗ੍ਰਹਿ ਕਿੱਥੇ ਬੈਠਾ, ਇਹ ਕੰਮ ਕਰੂਗਾ ਹੀ ਕਰੂਗਾ।
ਨੁਕਸਾਨ ਹੋ ਸਕਦਾ ਹੈ, ਐਕਸੀਡੈਂਟ ਹੋ ਸਕਦਾ ਹੈ।
101%, 101% ਪ੍ਰੈਡਿਕਸ਼ਨ ਹੁੰਦੀ ਹੈ। ਮੇਰੇ ਕੋਲ ਕਈ ਲੋਕ ਆਉਂਦੇ ਆ, ਜਿੱਦਾਂ ਮੈਂ ਨਾ ਜ਼ਿਆਦਾ ਇੰਸਟਰਕਸ਼ਨ ਦੱਸਦੀ ਹਾਂ।
ਪ੍ਰੈਡਿਕਸ਼ਨ ਹੈ ਕਿ ਪੋਸਿਬਿਲਿਟੀ ਹੈ? ਇੱਕ ਤਾਂ ਹੈ ਕਿ ਹੋਣਾ ਹੀ ਹੋਣਾ ਹੈ, ਇੱਕ ਹੈ ਕਿ ਪੋਸਿਬਿਲਿਟੀ ਹੈ ਕਿ ਹੋ ਸਕਦਾ ਹੈ।
ਨਹੀਂ, ਐ ਨਹੀਂ ਹੁੰਦਾ। ਤੁਸੀਂ ਹੁਣ ਮੇਰੀ ਗੱਲ ਧਿਆਨ ਨਾਲ ਸੁਣਿਓ। ਕੀ ਹੋਇਆ, ਇੱਕ ਗ੍ਰਹਿ ਦੀ ਦਸ਼ਾ ਚੱਲੀ, ਹੁਣ ਉਹਦੇ ਅਸੂਲ ਨੇ ਜੀ, ਉਹਦੇ ਰੂਲ ਨੇ। ਮੰਨ ਲਓ ਸੂਰਜ ਹੈ, ਹੁਣ ਸੂਰਜ ਸਵੇਰੇ ਚੜ੍ਹਿਆ, ਠੰਡਾ ਸੀ, ਉਸ ਤੋਂ ਬਾਅਦ ਤਪਿਆ, ਉਸ ਤੋਂ ਬਾਅਦ ਆਰਾਮ ਨਾਲ ਛੁਪ ਗਿਆ, ਹਨਾ?
ਅੱਗੇ ਉਹਨਾਂ ਕਿਹਾ ਕਿ ਜੱਟਾਂ ਵਾਲੀ ਗੱਲ ਹੈ ਸਿੱਧੀ, ਜਦੋਂ ਅਸੀਂ ਗ੍ਰਹਿਾਂ ਦੇ ਖਿਲਾਫ ਜਾਂਦੇ ਹਾਂ ਤਾਂ
ਇੰਸਟਰਕਸ਼ਨ ਫੋਲੋ ਕਰ ਲਈਆਂ। ਜਿਵੇਂ ਹੁਣ ਮੈਂ ਤੁਹਾਨੂੰ ਚਲੋ ਇੱਕ ਐਗਜ਼ਾਮਪਲ ਹੀ ਦੇ ਦਿੰਨੀ ਆ। ਮੰਨ ਲਓ ਕਿਸੇ ਦੇ ਮੰਗਲ 6 ਆਇਆ ਵਰਸ਼ ਕੁੰਡਲੀ 'ਚ, ਤਾਂ ਉਹਨੂੰ ਕਿਹਾ ਜਾਂਦਾ ਬਾਈ ਇਸ ਸਾਲ ਮਿੱਠਾ ਨਾ ਦੇਈਂ, ਇਸ ਸਾਲ ਸੈਲੀਬ੍ਰੇਸ਼ਨ ਨਾ ਕਰੀਂ। ਤਾਂ ਕਈ ਲੋਕ ਦੁਬਾਰਾ ਪੁੱਛਦੇ ਆ, ਲੈ ਹੁਣ ਇਦਾਂ ਕਿਵੇਂ, ਜੇ ਡੱਬਾ ਆ ਗਿਆ ਕੀ ਕਰਾਂਗੇ, ਫਿਰ ਉੱਥੇ ਚੜਾਉਂਦੇ ਆ। ਮੈਂ ਕਹਿੰਦੀ ਆ ਕਰਕੇ ਵੇਖ ਲਓ, ਕਰ ਲਓ, ਫਿਰ ਚੜਾ ਲਓ, ਫਿਰ ਨਾਲ ਹੀ ਸਵਾਦ ਆਉਂਦੇ ਆ। ਫਿਰ ਜੱਟਾਂ ਵਾਲੀ ਗੱਲ ਹੈ ਸਿੱਧੀ, ਜਦੋਂ ਅਸੀਂ ਗ੍ਰਹਿਾਂ ਦੇ ਖਿਲਾਫ ਜਾਂਦੇ ਆ ਸਾਨੂੰ ਨਾਲ ਹੀ ਰਿਜ਼ਲਟ ਮਿਲਦੇ ਆ। ਫੇਰ ਨਾ ਤੇ ਉਹ ਤੁਹਾਡੇ ਮਾਮੇ ਦਾ ਮੁੰਡਾ ਹੈ ਕੋਈ ਗ੍ਰਹਿ, ਨਾ ਤੁਹਾਡਾ ਪੰਡਤਾਂ ਨੇ ਉਹ ਖਰੀਦ ਕੇ ਰੱਖੇ ਆ ਤੇ ਨਾ ਹੀ ਉਹਦੇ ਲਈ ਕੁਝ ਕਰ ਸਕਦੇ ਆ। ਇੰਸਟਰਕਸ਼ਨ ਫੋਲੋ ਕਰ ਲਓ, ਗ੍ਰਹਿ ਨੂੰ ਸਮਝ ਲਓ। ਜਦੋਂ ਤੁਸੀਂ ਗ੍ਰਹਿ ਦੀ ਇੰਸਟਰਕਸ਼ਨ ਫੋਲੋ ਕਰ ਲਈਆਂ, ਲੈ ਉਹ ਕਦੇ ਨੁਕਸਾਨ ਨਹੀਂ।
ਇਸ ਤੋਂ ਅੱਗੇ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹਿਣਾ। ਧੰਨਵਾਦ ਜੀ।